ਅੱਜ ਕੌਮੀ ਪ੍ਰੈਸ ਦਿਹਾੜਾ ਜਿਹੜਾ ਪ੍ਰੈਸ ਦੀ ਆਜ਼ਾਦੀ ਲਈ ਮਨਾਇਆ ਜਾਂਦਾ ਹੈ ਤੇ ਉਸੇ ਹੀ ਦਿਹਾੜੇ ਦੇ ਉੱਤੇ ਗਿੱਦਰਬਾਹ ਦੇ ਵਿੱਚ ਇੱਕ ਪੱਤਰਕਾਰ ਨਾਲ ਕੁੱਟਮਾਰ ਹੁੰਦੀ ਹੈ ਕੁੱਟਮਾਰ ਹੁੰਦੀ ਹੈ ਮੰਤਰੀ ਬਲਜੀਤ ਕੌਰ ਦੀ ਸ਼ਹਿਤੇ ਜਿਹੜਾ ਕਿ ਉਹਨਾਂ ਦਾ ਹੀ ਇੱਕ ਸਾਥੀ ਦਾਣਾ ਮੰਡੀ ਦੇ ਵਿੱਚ ਗੈਰ ਕਾਨੂੰਨੀ ਝੋਨਾ ਖਰੀਦਦਾ ਜਦ ਕਿ ਦਾਣਾ ਮੰਡੀ ਬੰਦ ਆ ਆਮ ਲੋਕਾਂ ਲਈ ਪਰ ਉੱਥੇ ਉਹਦਾ ਝੋਨਾ ਵਿਕਦਾ ਜਿਹੜਾ ਕਿ ਰਾਜਸਥਾਨ ਤੋਂ ਆਇਆ ਹੁੰਦਾ ਤਾਂ ਪੱਤਰਕਾਰ ਰਣਜੀਤ ਗੈਲੋ ਦੀ ਖਬਰ ਕਰਨ ਜਾਂਦਾ ਤਾਂ ਉੱਥੇ ਔਰ ਇਹ ਗੁੰਡਿਆਂ ਵੱਲੋਂ ਰੱਜ ਕੇ ਉਹਦੇ ਨਾਲ ਗੁੰਡਾਗਰਦੀ ਹੁੰਦੀ ਹੈ ਕੁੱਟਮਾਰ ਹੁੰਦੀ ਹੈ ਕੱਪੜੇ ਪਾੜੇ ਜਾਂਦੇ ਆ ਪੱਗ ਲਈ ਜਾਂਦੀ ਹੈ ਰਵਾਲਵਰ ਦਿਖਾਇਆ ਜਾਂਦਾ ਹੈ ਇੱਥੋਂ ਤੱਕ ਕਿ ਉਹ ਬਚ ਕੇ ਨਿਕਲਿਆ ਨਹੀਂ ਉਹਨੂੰ ਕਨੈਪ ਕਰਨ ਦੀ ਵੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਇੱਕ ਪਾਸੇ ਸਰਕਾਰ ਦੇ ਮੰਤਰੀ ਵਧਾਈਆਂ ਦੇ ਰਹੇ ਆ ਪੰਜਾਬ ਪ੍ਰਧਾਨ ਵਧਾਈਆਂ ਦੇ ਰਿਹਾ ਦੂਜੇ ਪਾਸੇ ਪ੍ਰੈਸ ਨੂੰ ਦੂਜੇ ਪਾਸੇ ਪ੍ਰੈਸ ਦੇ ਉੱਤੇ ਅਜਿਹੇ ਹਮਲੇ ਹੋ ਰਹੇ ਆ ਇਹ ਕੋਈ ਪਹਿਲਾ ਹਮਲਾ ਨਹੀਂ ਇਸ ਤੋਂ ਪਹਿਲਾਂ ਹੋਰ ਤਰੀਕੇ ਦੇ ਹਮਲੇ ਹੋਏ ਆ ਪਰਚੇ ਪਾਏ ਗਏ ਤੇ ਅੱਜ ਸਿੱਧਾ ਹੀ ਗੁੰਡਾਗਰਦੀ ਤੇ ਉਤਰਿਆ ਆਇਆ ਹੈ ਤਾਂ ਇਸ ਗੁੰਡਾਗਰਦੀ ਤੇ ਸਾਰਾ ਪੱਤਰਕਾਰ ਭਾਈਚਾਰਾ ਖੜਾ ਮੇਰੇ ਨਾਲ ਬਾਈ ਸੂਰਜ ਖੜਿਆ ਪਰਮੀਤ ਖੜਿਆ ਤੇ ਗਿੱਦੜਬਾਹ ਦੇ ਸਾਥੀ ਖੜਿਆ ਸੂਰਜ ਬਾਈ ਇਹਦੇ ਤੇ ਕੀ ਕੀ ਕਹਿਣਾ ਚਾਹੂਗਾ ਜਿਹੜਾ ਅੱਜ ਇਹ ਸਭ ਕੁਝ ਵਾਪਰ ਦੇਖੋ ਬੜੀ ਮੰਦਭਾਗੀ ਘਟਨਾ ਘਟੀ ਹੈ ਅੱਜ ਕੌਮੀ ਪ੍ਰੈਸ ਦਫਾਸਾ ਔਰ ਇਸ ਦਿਨ ਦੇ ਉਤੇ ਵੱਡੀਆਂ ਵੱਡੀਆਂ ਗੱਲਾਂ ਬੇਸ਼ੱਕ ਸਰਕਾਰ ਕਰਦੀ ਹੈ ਕਿ ਪੱਤਰਕਾਰਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਗੱਲ ਕਰਦੇ ਪਰ ਬੜੀ ਸ਼ਰਮ ਦੀ ਗੱਲ ਹੈ 4 ਘੰਟਿਆਂ ਦੇ ਕਰੀਬ ਹੋ ਚੁੱਕੇ ਐਸ ਘਟਨਾ ਤੇ ਐਸ ਐਚ ਓ ਤੱਕ ਨੇ ਇਥੇ ਜਿੰਮੇਦਾਰੀ ਉਠਾਈ ਕੇ ਘਟੋਕਾ ਟਾਕੇ ਖਾਲਚਾਲ ਹੀ ਪੱਤਰਕਾਰ ਦਾ ਪੁੱਛਿਆ ਜਾਵੇ ਇੱਕ ਹੈੱਡ ਕਨਸਟੇਬਲ ਜਰੂਰ ਆਏ ਸੀ 112 ਨੰਬਰ ਤੇ ਸ਼ਿਕਾਇਤ ਦਰਜ ਕੀਤੀ ਗਈ ਸੀ ਪਰ ਬੇਸ਼ੱਕ ਸੀਆਈਡੀ ਵਾਲੇ ਵਿਭਾਗ ਦੇ ਮੇਰੇ ਭਰਾ ਜਰੂਰ ਖੜੇ ਆ ਪਰ ਕੋਈ ਵੀ ਇੱਥੇ ਪੁਲਿਸ ਦਾ ਅਧਿਕਾਰੀ ਹੋਵੇ ਸਿਵਲ ਦਾ ਓਬੀਐਸਟੀਐਮ ਨਾਲ ਬਾਰ ਬਾਰ ਸਾਡੀ ਗੱਲ ਹੋਈ ਸੀ ਕਿ ਇਹ ਘਟਨਾ ਹੋ ਗਈ ਆ ਪਰ ਫਿਲਹਾਲ ਹਜੇ ਤੱਕ ਬੜੇ ਸ਼ਰਮ ਨਾਲ ਕਹਿਣਾ ਪੈ ਰਿਹਾ ਕਿ ਪ੍ਰਸ਼ਾਸਨ ਦਾ ਕੋਈ ਵੀ ਇੱਥੇ ਅਧਿਕਾਰੀ ਜਿਹੜਾ ਨਹੀਂ ਪਹੁੰਚੋ ਵੀ ਇਸ ਦਿਨ ਦੇ ਉੱਤੇ ਔਰ ਬਾਕੀ ਸਾਡੇ ਸਾਥੀ ਹੋਰ ਵੀ ਇੱਥੇ ਆਏ ਹੋਏ ਨੇ ਹਰੇਕ ਦੇ ਮਨ ਚ ਨਾਰਾਜ਼ਗੀ ਜ਼ਰੂਰ ਹੈ ਕਿ ਅਸੀਂ ਲੋਕਾਂ ਦੇ ਵਾਸਤੇ ਕੰਮ ਕਰਦੇ ਆ ਪਰ ਜਦੋਂ ਸਾਡੀ ਖੋਦੀ ਸੁਰੱਖਿਆ ਯਕੀਨੀ ਨਹੀਂ ਹੋਊਗੀ ਤਾਂ ਅਸੀਂ ਲੋਕਾਂ ਵਾਸਤੇ ਕੀ ਕੰਮ ਕਰਾਂਗੇ ਫਿਰ ਅਸੀਂ ਵੀ ਉਸ ਤਰ੍ਹਾਂ ਦਾ ਕਰ ਲਾਂਗੇ ਜਿਸ ਤਰ੍ਹਾਂ ਪ੍ਰਸ਼ਾਸਨ ਚਾਹੁੰਦਾ ਹੈਗਾ ਕਿਉਂਕਿ ਪ੍ਰਸ਼ਾਸਨ ਤੇ ਸਰਕਾਰ ਆਈ ਹੀ ਚਾਹੁੰਦੀਆਂ ਨੇ ਕਿ ਮੀਡੀਆ ਆੰਦਨੇ ਬਾਈ ਕਿਵੇਂ ਦੇਖਦੇ ਹੋ ਜਿਹੜੀ ਘਟਨਾ ਘਟਈ ਹੈ ਜੀ ਸੁਰਜੀ ਬੜੀ ਸ਼ਰਮ ਦੀ ਗੱਲ ਹੈ ਕਿ ਇੱਕ ਪੱਤਰਕਾਰ ਲਗਾਤਾਰ ਐਕਸਪੋਜ਼ ਕਰ ਰਿਹਾ ਇੱਕ ਜਿਹੜੀਆਂ ਕਮੀਆਂ ਨੇ ਸਰਕਾਰ ਦੀਆਂ ਉਸ ਨੂੰ ਲੈ ਕੇ ਬੜੇ ਟਾਈਮ ਤੋਂ ਕੰਮ ਕਰ ਰਿਹਾ ਜਿਸ ਦੀ ਤਾਰੀਫ ਖੁਦ ਮੁੱਖ ਮੰਤਰੀ ਭਗਵੰਤ ਮਾਨ ਵੀ ਕਰਦੇ ਰਹੇ ਹੁਣ ਜਦੋਂ ਉਹ ਐਮਪੀ ਹੁੰਦੇ ਸੀ ਤੇ ਹੁਣ ਵੀ ਮੁੱਖ ਮੰਤਰੀ ਭਗਵੰਤ ਮਾਨ ਹੋਣ ਜਾਂ ਬਾਕੀ ਕਾਂਗਰਸੀ ਕਾਲੀ ਸਾਹਿਬ ਇਹ ਰਣਜੀਤ ਗਿੱਲ ਦੀ ਤਾਰੀਫ ਕਰਦੇ ਨੇ ਕਿ ਬਹੁਤ ਸੋਹਣਾ ਕੰਮ ਕਰ ਰਿਹਾ ਪਰ ਅੱਜ ਜਦੋਂ ਰਣਜੀਤ ਗਿੱਲ ਤੇ ਵਿਪਤਾਈਆ ਤਾਂ ਇੱਥੇ ਪੁਲਿਸ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਅਰਵਿੰਦ ਕੇਜੀਵਾ ਲਗਾਤਾਰ ਕਹਿੰਦੇ ਨੇ ਕਿ ਇੱਕ ਹਫ਼ਤੇ 'ਚ ਗੈਂਗਸਟਰ ਪੰਜਾਬ ਛੱਡ ਕੇ ਚਲੇ ਜਾਣ ਪਰ ਜਨਾਬ ਇੱਥੇ ਤਾਂ ਪੱਤਰਕਾਰ ਤੱਕ ਸੇਫ ਨਹੀਂ ਜਿਹੜੇ ਆਮ ਆੜਤੀਏ ਕੰਮ ਕਰ ਰਹੇ ਨੇ ਉਹਨਾਂ ਨਾਲ ਜੋ ਮਜ਼ਦੂਰ ਕੰਮ ਕਰਦੇ ਨੇ ਉਹੀ ਗੈਂਗਸਟਰ ਬਣ ਚੁੱਕੇ ਨੇ ਤੇ ਉਹਨਾਂ ਦੀ ਸ਼ੈ ਕੌਣ ਕਰ ਰਿਹਾ ਏ ਮంత్రి ਕਰ ਰਹੇ ਨੇ ਬੜੀ ਨਮੋਸ਼ੀ ਦੀ ਗੱਲ ਇਹ ਵੀ ਹੈ ਕਿ ਇੱਥੇ ਦੋ ਮੰਤਰੀ ਆਉਂਦੇ ਨੇ ਇੱਕ ਖੇਤੀਬਾੜੀ ਮੰਤਰੀ ਇੱਥੋਂ ਦਾ ਆਉਂਦਾ ਹੈ ਪਰ ਉਸਦੇ ਹਲਕੇ ਦੇ ਵਿੱਚ ਆ ਕੇ ਲਗਾਤਾਰ ਬਾਹਰੋਂ ਝੋਨਾ ਵਿਕ ਰਿਹਾ ਹੈ ਮਾਹਰ ਦੋ ਕੇਐਫਆਈਆਰ ਹੋਈਆਂ ਨੇ ਉਸ ਤੋਂ ਬਾਅਦ ਸਰਕਾਰ ਚੁੱਪ ਕਰ ਗਈ ਆ ਤੇ ਪਰ ਹੁਣ ਵੀ ਜੇਕਰ ਪੱਤਰਕਾਰ ਗੱਲ ਕਰਦੇ ਨੇ ਤਾਂ ਉਹਨਾਂ ਦੇ ਉੱਪਰ ਹਮਲੇ ਹੋ ਜਾਂਦੇ ਨੇ ਜੇਕਰ ਕਿਤੇ ਅਫਗਾਨਿਸਤਾਨ 'ਚ ਕੋਈ ਹਮਲਾ ਹੋ ਜਾਵੇ ਜਾਂ ਉਸ ਤੋਂ ਬਾਅਦ ਫਿਰ ਉਹ ਗੱਲ ਕਰਦੇ ਨੇ ਪਰ ਇੱਥੇ ਕੋਈ ਵੀ ਨਹੀਂ ਕਰਦਾ ਪੰਜਾਬ ਦੀ ਜੀ ਰਾਜੇ ਜੀ ਬਿਲਕੁਲ ਅੱਜ ਜਿਹੜਾ ਇਹ ਪੱਤਰਕਾਰਾਂ ਦੇ ਉੱਤੇ ਹਮਲੇ ਹੋ ਰਿਹਾ ਚਾਹੇ ਉਹਨਾਂ ਦੀ ਪੇਜ ਬੰਦ ਕੀਤੇ ਜਾਣ ਜਾਂ ਝੂਠੇ ਪਰਚੇ ਪਾਏ ਜਾਣ ਜਾਂ ਇਸ ਤਰੀਕੇ ਦੇ ਨਾਲ ਅਟੈਕ ਹੋ ਰਿਹਾ ਇਹ ਸਾਰਾ ਸਾਰ ਲੋਕਤੰਤਰ ਦਾ ਕਹਾਣ ਆ ਖਾਸ ਕਰਕੇ ਉਹ ਪਾਰਟੀ ਦੀ ਸਰਕਾਰ ਦੇ ਵਿੱਚ ਹੋ ਰਿਹਾ ਜਿਹੜੀ ਪਾਰਟੀ ਇਨਕਲਾਬ ਦੇ ਨਾਮ ਤੇ ਆਈ ਸੀ ਜਿਹੜੀ ਪਾਰਟੀ ਜਦੋਂ ਸਤਾ ਚੋਂ ਤੋਂ ਪਹਿਲਾਂ ਇਹ ਗੱਲ ਕਹਿੰਦੀ ਹੁੰਦੀ ਸੀ ਕਿ ਅਸੀਂ ਪੱਤਰਕਾਰਾਂ ਦੇ ਨਾਲ ਖੜਾਂਗੇ ਅਸੀਂ ਲੋਕਤੰਤਰ ਨੂੰ ਬਚਾਵਾਂਗੇ ਅਸੀਂ ਸਿਧਾਂਤ ਨੂੰ ਬਚਾਵਾਂਗੇ ਸਿਧਾਂਤ ਦੀਆਂ ਗੱਲਾਂ ਤਾਂ ਸਟੇਜਾਂ ਤੋਂ ਬਹੁਤ ਹੁੰਦੀਆਂ ਨੇ ਸਿਧਾਂਤ ਦਾ ਜ਼ਿਕਰ ਬਹੁਤ ਹੁੰਦਾ ਬਾਵਾ ਸਾਹਿਬ ਦਾ ਜ਼ਿਕਰ ਬਹੁਤ ਹੁੰਦਾ ਪਰ ਇਸ ਸਿਧਾਂਤ ਨੂੰ ਮੰਨ ਕੌਣ ਰਿਹਾ ਇਹ ਜ਼ਮੀਨੀ ਪੱਧਰ ਅੱਜ ਦੱਸ ਰਹੀ ਹੈ ਜੋ ਕੁਝ ਰਣਜੀਤ ਗਿੱਲ ਦੇ ਨਾਲ ਹੋਇਆ ਇਹ ਪਹਿਲੀ ਵਾਰ ਨਹੀਂ ਹੋਇਆ ਇਹ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਸਾਡੇ ਪੱਤਰਕਾਰ ਸਾਥੀਆਂ ਦੇ ਨਾਲ ਵਾਪਰ ਚੁੱਕਿਆ ਹਰ ਵਾਰ ਦੀ ਇਹ ਘਟਨਾਵਾਂ ਹੁੰਦੀਆਂ ਨੇ ਸਾਨੂੰ ਲੱਗਦਾ ਕਿ ਇਹਦੇ ਤੇ ਤੋਸ ਹੱਲ ਮੈਨੂੰ ਲੱਗਦਾ ਕਿ ਸਾਡੇ ਪੱਤਰਕਾਰ ਯੂਨੀਅਨ ਨੂੰ ਪੱਤਰਕਾਰ ਸਾਥੀਆਂ ਨੂੰ ਕੱਢਣਾ ਚਾਹੀਦਾਗਾ ਇਹ ਬਹੁਤ ਨਿੰਦਨਯੋਗ ਆ ਸ਼ਰਮਨਾਕ ਗੱਲ ਆ ਪੁਲਿਸ ਪ੍ਰਸ਼ਾਸਨ ਦੇ ਲਈ ਕਿ ਹਾਲੇ ਤੱਕ ਕੋਈ ਵੀ ਸੀਨੀਅਰ ਅਧਿਕਾਰੀ ਹਾਲਾਂਕਿ ਹੁਣ ਤੱਕ ਡੀਐਸਪੀ ਤੱਕ ਦੇ ਜਿਹੜੇ ਅਧਿਕਾਰੀਆਂ ਨੂੰ ਇੱਥੇ ਪਹੁੰਚ ਜਾਣਾ ਚਾਹੀਦਾ ਸੀ ਤੇ ਉਹਨਾਂ ਬੰਦਿਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਸੀ 4 ਘੰਟਿਆਂ ਤੋਂ ਵੱਧਦਾ ਸਮਾਂ ਹੋ ਚੁੱਕਿਆ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਆ ਨਾਲ ਸਾਡੇ ਸੀਨੀਅਰ ਸਾਥੀ ਗਿੱਦਰਬਾਦ ਪੱਤਕਾ ਸੋਢੀ ਢੱਲਾ ਜੀ ਨੇ ਢੱਲਾ ਸਾਹਿਬ ਕੀ ਕਹਾਂਗਾ ਰਾਜਦੀਪ ਮੈਂ ਤਾਂ ਸਿਰਫ ਇੰਨੀ ਗੱਲ ਹੀ ਕਹਿਣਾ ਚਾ ਪੰਜਾਬ ਸਰਕਾਰ ਰਹੀ ਹੈ ਵਕ ਵਕ ਸਮੇਂ ਤੇ ਸੋਸ਼ਲ ਮੀਡੀਆ ਰਹੀਂ ਪ੍ਰਿੰਟ ਮੀਡੀਆ ਰਹੀਂ ਵਕ ਵਕ ਤਰ੍ਹਾਂ ਨੰਬਰ ਜਾਰੀ ਕਰਦੀ ਹੈ ਵੀ ਜੇਕਰ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੈ ਕੋਈ ਨਸ਼ਾ ਵੇਚਦਾ ਹੈ ਜਾਂ ਕੋਈ ਕਿਸੇ ਨਾਲ ਤੱਕਾਸ਼ਾਈ ਹੁੰਦੀ ਹੈ ਉਹ ਨੰਬਰ ਜਾਰੀ ਕਰਦੀ ਹੈ ਉਹ ਸਿਰਫ ਨੰਬਰ ਜਿਹੜੇ ਜਾਰੀ ਕਰਦੀ ਹੈ ਫਿਰ ਸਿਰਫ ਦਿਖਾਵੇ ਵਾਸਤੇ ਹੈ ਜਿਹੜੀ ਇਹਦੀ ਹਕੀਕਤ ਹੈ ਉਹ ਬਿਲਕੁਲ ਉਲਟ ਹੈਗੀ ਹੈ ਮੈਂ ਤੇ ਰਣਜੀਤ ਤਕਰੀਬਨ ਲੰਬੇ ਸਮੇਂ ਤੋਂ ਅਸੀਂ ਇਕੱਠੇ ਕੰਮ ਕਰ ਰਹੇ ਹਾਂ ਤੇ ਸਮੇ ਸਮੇਤੇ ਸਾਨੂੰ ਬੜੀਆਂ ਦਿੱਕਤਾਂ ਸਾਹਮਣੇ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਪਰ ਅੱਜ ਤਾਂ ਬਿਲਕੁਲ ਹੀ ਹੈਰਾਨੀ ਦੀ ਗੱਲ ਹੈਗੀ ਹੈ ਵੀ ਬੰਦਿਆਂ ਨੇ ਘੇਰ ਕੇ ਉਹਨੂੰ ਕੁੱਟਣਾ ਪਿਸਤੌਲ ਦਿਖਾਉਣਾ ਤੇ ਉਹਦੇ ਕੁੱਟਮਾਰ ਕਰਨੀ ਬੁਰੀ ਤਰ੍ਹਾਂ ਕੁੱਟਮਾਰ ਕਰਨੀ ਕਿਸੇ ਵੀ ਉੱਚ ਅਧਿਕਾਰੀ ਦਾ ਨਾ ਤਾਂ ਸਿਵਲ ਪ੍ਰਸ਼ਾਸਨ ਦਾ ਤੇ ਨਾ ਹੀ ਪੁਲਿਸ ਅਧਿਕਾਰੀ ਦਾ ਕਿਸੇ ਵੀ ਇੱਥੇ ਆ ਕੇ ਉਹਨਾਂ ਨੇ ਹਾਲ ਜਾਣਨਾ ਜਿਹੜਾ ਮੁਨਾਸਬ ਨਹੀਂ ਸਮਝਿਆਗਾ ਇਸ ਤੋਂ ਵੱਡੀ ਕੀ ਗੱਲ ਹੋਊਗੀ ਦੇਖੋ ਐਡਾ ਵੱਡਾ ਦਿਹਾੜਾ ਹੈ ਪੱਤਰਕਾਰ ਨਾਲ ਸੰਬੰਧਿਤ ਦਿਹਾੜਾ ਹੈ ਪਰ ਫਿਰ ਵੀ ਜਿਹੜੀ ਪੁਲਿਸ ਹੈਗੀ ਹੈ ਉਹ ਸੁੱਤੀ ਪਈ ਹੈ ਜੀ ਜੀ ਅੱਜ ਜਿਹੜਾ ਰਣਜੀਤ ਗਿਲ ਤੇ ਹਮਲਾ ਹੋਇਆ ਹੈ ਬਹੁਤ ਹੀ ਨਿੰਦਨਯੋਗ ਹਮਲਾ ਹੈ ਪ੍ਰੈਸ ਦੇ ਸਾਥੀ ਅਸੀਂ ਫੀਲਡ 'ਚ ਕੰਮ ਕਰਨ ਜਾਂਦੇ ਆ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਪਰ ਜਿਹੜਾ ਇਹ ਇੱਕ ਬਹੁਤ ਮਾੜੀ ਗੱਲ ਹੈ ਜਾਨ ਬੁੱਝ ਕੇ ਮਤਲਬ ਜਾਣਦੇ ਹੋਏ ਰਣਜੀਤ ਗਿੱਲ ਨੂੰ ਚੰਗੀ ਤਰ੍ਹਾਂ ਜਿਹੜਾ ਸੀਗਾ ਸ਼ੈਲਰ ਵਾਲਾ ਉਹ ਜਾਣਦਾ ਸੀ ਉਹਨੇ ਜਾਨ ਬੁੱਝ ਕੇ ਆਪਦੇ ਸਾਥੀਆਂ 'ਤੇ ਹਮਲਾ ਕੀਤਾ ਹੈ ਇਹ ਬਹੁਤ ਹੀ ਨਿੰਦਣਯੋਗ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਸਖਤ ਕਾਰਵਾਈ ਕਰਨ ਜੇਕਰ ਕੋਈ ਪੁਲਿਸ ਪ੍ਰਸ਼ਾਸਨ ਸਖਤ ਕਾਰਵਾਈ ਨਹੀਂ ਕਰੂਗਾ ਤਾਂ ਇਹਦੇ ਵਿਰੁੱਧ ਤਿੱਖਾ ਸੰਘਰਸ਼ ਸਾਥੀ ਆਪਦੀ ਰਾਇ ਨਾਲ ਜੜਾਈ ਸ਼ੁਰੂ ਕਰਨਗੇ। ਅੱਜ ਜਿਹੜਾ ਰਣਜੀਤ ਗਿਲ ਤੇ ਹਮਲਾ ਹੋਇਆ ਉਹ ਕੱਲੇ ਰਣਜੀਤ ਗਿਲ ਤੇ ਨਹੀਂ ਸਮੁੱਚੀ ਪੰਜਾਬ ਦੀ ਪ੍ਰੈਸ ਦੇ ਉੱਤੇ ਹਮਲਾ ਹੋਇਆ ਅਸੀਂ ਅਸੀਂ ਕੋੜ ਸ਼ਬਦਾਂ ਵਿੱਚ ਨਿੰਦਿਆ ਕਰਦੇ ਆਂ ਔਰ ਅਸੀਂ ਰਣਜੀਤ ਗਿਲ ਦੇ ਨਾਲ ਖੜੇ ਆਂ ਮੈਂ ਪੰਜਾਬ ਸਰਕਾਰ ਨੂੰ ਇਸ ਤਰ੍ਹਾਂ ਦੀ ਚੇਤਾਵਨੀ ਦੇਣਾ ਚਾਹੁੰਦਾ ਕਿ ਆਪਦੇ ਗੁੰਡਿਆਂ ਤੋਂ ਸਾਡੇ ਪੱਤਰਕਾਰਾਂ ਦੀ ਜਿਹੜੀ ਸੁਰੱਖਿਆ ਹੈ ਇੱਕ ਪਾਸੇ ਤਾਂ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਪੱਤਰਕਾਰਾਂ ਦੀ ਸੁਰੱਖਿਆ ਕਰ ਰਹੇ ਹਾਂ ਲੇਕਿਨ ਜਦ ਸਾਡੇ ਪੱਤਰਕਾਰ ਕੋਈ ਕਵਰੇਜ ਕਰਨ ਜਾਂਦੇ ਆ ਉਥੋਂ ਉਹਨਾਂ ਨੇ ਗੁੰਡੇ ਉਹਨਾਂ ਦੀ ਪਾਰਟੀ ਦੇ ਗੁੰਡੇ ਹੀ ਉਹਨਾਂ ਨੂੰ ਕੁੱਟਮਾਰ ਕਰਕੇ ਜਿਹੜਾ ਹੈਗਾ ਜ਼ਖਮੀ ਕਰ ਦਿੰਦੇ ਆ ਜਾਂ ਹੋਰ ਕੁਝ ਕਰ ਦਿੰਦੇ ਆ ਇਹ ਤਾਂ ਕੁਦਰਤ ਮਤਲਬ ਕਿ ਅੱਜ ਬਚਤ ਰਹੀ ਕਿ ਸਾਡੇ ਵੀਰ ਦੇ ਕੋਈ ਸੱਟ ਨਹੀਂ ਲੱਗੀ ਜੇ ਕਿਸੇ ਵੀਰ ਦੇ ਸਾਡੇ ਕੋਈ ਸੱਟ ਲੱਗ ਜਾਂਦੀ ਜਾਂ ਉਹਦੀ ਕੋਈ ਲੱਤਾਂ ਤੋੜ ਦਿੱਤੀ ਜਾਂਦੀ ਤੇ ਫਿਰ ਅਸੀਂ ਕਿਸ ਨੂੰ ਮਤਲਬ ਕਿ ਗੁਆਰ ਲਾਉਂਦੇ ਜਦ ਕਿ ਸਰਕਾਰ ਦੇ ਮੰਤਰੀ ਉਹਨਾਂ ਦਾ ਜਿਹੜਾ ਸਾਥ ਦੇ ਰਹੇ ਨੇ ਜੀ ਤਾਂ ਪੁਲਿਸ ਨੇ ਇੱਥੇ ਆਉਣਾ ਤਾਂ ਕਿਸੇ ਇੱਥੇ ਆ ਕੇ ਕੋਈ ਗੱਲ ਸੁਣਨੀ ਤਾਂ ਕੀ ਸੀ ਉਲਟਾ ਲੋਕਲ ਪ੍ਰੈਸ ਨੂੰ ਫੋਨ ਕਰ ਕਰਕੇ ਇਹ ਕਹਿ ਰਿਹਾ ਕਿ ਸਾਡੇ ਦਫ਼ਤਰ ਆ ਕੇ ਸਾਡੇ ਬਿਆਨ ਲਓ ਇੱਥੋਂ ਦੇ ਐਸ ਐਚਓ ਮੈਡਮ ਪੱਤਰਕਾਰਾਂ ਨੂੰ ਇਹ ਕਹਿ ਰਿਹਾ ਕਿ ਸਾਡੇ ਦਫ਼ਤਰ ਆ ਕੇ ਸਾਡਾ ਪੱਖ ਜਾਂ ਸਾਡੇ ਬਿਆਨ ਲਓ ਕਿੱਡੀ ਸ਼ਰਮ ਦੀ ਗੱਲ ਹੈ ਕਿ ਜਿਹੜੀ ਪੁਲਿਸ ਦੀ ਐ ਡਿਊਟੀ ਬਣਦੀ ਹੈ ਕੋਈ ਲੋੜ ਹੋਵੇ ਕਿਤੇ ਐਸਐਚਓ ਖੁਦ ਫਸਦਾ ਹੋਵੇ ਪੱਤਰਕਾਰਾਂ ਦੀਆਂ ਮਿੰਨਤਾਂ ਕਰਦੇ ਹੁੰਦੇ ਆ ਇਹ ਕਿ ਆਹ ਖਬਰ ਰੋਕ ਲਓ ਜੀ ਇਹਨੂੰ ਕਰ ਲਓ ਜੀ ਸਾਡੀ ਮਿੰਨਤ ਆ ਜੀ ਸਾਡਾ ਇਹ ਹੈ ਅੱਜ ਪੱਤਰਕਾਰ ਤੇ ਹਮਲਾ ਹੋਇਆ ਤਾਂ ਐਸਐਚਓ ਕਹਿ ਰਹੇ ਨੇ ਕਿ ਉੱਥੇ ਆਓ ਇੱਕ ਜਿਹੜਾ ਬੰਦੇ ਤੇ ਹਮਲਾ ਹੋ ਗਿਆ ਇੱਕ ਭਾਈਚਾਰੇ ਤੇ ਹਮਲਾ ਹੋ ਗਿਆ ਇੱਕ ਭਾਈਚਾਰੇ ਤੇ ਇਹ ਗੱਲ ਹੋ ਗਈ ਉਲਟਾ ਉਹਨਾਂ ਦੀ ਸਾਥੀਆਂ ਨੂੰ ਕਹਿੰਦੇ ਕਿ ਸਾਡਾ ਆ ਕੇ ਬਿਆਨ ਲਓ ਬੜੀ ਸ਼ਰਮ ਦੀ ਗੱਲ ਆ ਬੜੀ ਮੰਦ ਭਾਗੀ ਗੱਲ ਆ ਇਸ ਗੱਲ ਤੇ ਜੇ ਪੁਲਿਸ ਨੇ ਐਕਸ਼ਨ ਨਾ ਲਿਆ ਤਾਂ ਸਾਰੇ ਸਾਥੀਆਂ ਨਾਲ ਰਹਿ ਕਰਕੇ ਇੱਥੇ ਕੋਈ ਵੱਡਾ ਸੰਘਰਸ਼ ਵੀ ਛੇੜਿਆ ਜਾ ਸਕਦਾ ਨਰੀ ਇੱਕ ਸੋਸ਼ਲ ਮੀਡੀਆ ਤੇ ਜਿਹੜੀ ਖਬਰ ਹੈਗੀ ਵਾਇਰਲ ਹੋ ਰਹੀ ਹੈਗੀ ਰঞ্জੀਤ ਗਿੱਲ ਪਤਕਾ ਦੇ ਉੱਤੇ ਜਿਹੜੀ ਹਮਲੇ ਸੰਬੰਧੀ ਖਬਰ ਹੈਗੀ ਫਕਰ ਸਰਪੰਡ ਵੀ ਇਸ ਦੇ ਵਿੱਚ ਮੈਂ ਇਹ ਦੱਸਣਾ ਚਾਹਣਾਗਾ ਕਿ ਇਸ ਲੜਾਈ ਸੰਬੰਧੀ ਜਿਹੜੀ ਹੈਗੀ ਹੈ 112 ਦੇ ਉੱਤੇ ਪਹਿਲੀ ਕੰਪਲੇਨ ਜਿਹੜੀ ਪੁਲਿਸ ਨੂੰ ਮਿਲ ਹੁੰਦੀ ਤੇ ਕਰੀਬ 5-10 ਮਿੰਟ ਦੇ ਅੰਦਰ ਅੰਦਰ ਹੀ ਜਿਹੜੀ ਹੈ ਪੁਲਿਸ ਮਸਾਤੇ ਵਿਕਟਮ ਦੇ ਕੋਲੇ ਰঞ্জੀਤ ਗਿੱਲ ਕੋਲ ਪਹੁੰਚ ਜਾਂਦੀ ਹੈਗੀ ਉਸ ਤੋਂ ਬਾਅਦ ਜੋ ਉਹਦੀ ਮੁੱਢਲੀ ਪੁੱਛਗਿੱਛ ਕੀਤੀ ਜਾਂਦੀ ਹੈਗੀ ਉਸ ਤੋਂ ਬਾਅਦ ਜਿਹੜੇ ਬਾਕੀ ਥਾਣਾ ਦੇ ਮੁਲਾਜ਼ਮ ਉੱਥੇ ਹਾਜ਼ਰ ਆ ਜਾਂਦੇ ਨੇ ਤੇ ਇਹ ਮੋੜਲੀ ਜਾਣਕਾਰੀ ਤੋਂ ਇਹ ਪਤਾ ਲੱਗਦਾ ਹੈਗਾ ਕਿ ਫਕਰ ਸਰਪਿੰਡ ਦੇ ਵਿੱਚ ਰਣਜੀਤ ਕਿਨ ਨੂੰ ਇੱਕ ਕੋਈ ਇਨਫੋਰਮੇਸ਼ਨ ਸੀਗੀ ਕਿ ਕੋਈ ਸ਼ਾਇਦ ਬਾਹਰੋਂ ਤੋਂ ਨਾਲਿਆ ਕੇ ਵਿੱਚੰਦਾ ਜਾਂ ਕੁਝ ਇਸ ਤਰ੍ਹਾਂ ਦਾ ਕੋਈ ਲੀਗਲ ਐਕਟੀਵਿਟੀ ਚੱਲ ਰਹੀ ਹੈ ਜੋ ਇਹ ਮੌਕੇ ਦੇ ਉੱਤੇ ਦਾਣਾ ਮੰਡੀ ਦੇ ਵਿੱਚ ਗਏ ਸੀ ਉੱਥੇ ਜਦੋਂ ਇਹਨਾਂ ਦੀ ਆਰਤੀ ਦੇ ਨਾਲ ਗੱਲਬਾਤ ਦੇ ਦੌਰਾਨ ਜਿਹੜੀ ਹੈਗੀ ਇਹਨਾਂ ਦੀ ਆਲਟਰਕੇਸ਼ਨ ਹੋ ਗਈ ਪਹਿਲਾਂ ਜਵਾਨੀ ਤੌਰ ਤੇ ਲੜੇ ਤੇ ਫਿਰ ਗੁੱਥਨ-ਗੁੱਥਾ ਹੋ ਗਏ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਵੱਲੋਂ ਪੁਲਿਸ ਨੂੰ ਕੰਪਲੇਨਟ ਦਿੱਤੀ ਗਈ ਸੀ ਇਹ ਮੌਕੇ ਦੇ ਇਥੇ ਗਦਰਬਹਾ ਹਸਤਰ ਪਹੁੰਚ ਗਏ ਤੇ ਉਸ طرفੋਂ ਦੂਸਰੀ ਤਰਫੋਂ ਵੀ ਜਿਹੜੀ ਹੈਗੀ ਹੈ ਇੱਕ ਕੰਪਲੇਂਟ ਮਸੂਲ ਹੋਈ ਹੈ ਜਿਸ ਦੇ ਵਿੱਚ ਉਹਨਾਂ ਵੱਲੋਂ ਰਣਜੀਤ ਗਿੱਲ ਦੇ ਉੱਤੇ ਜਿਹੜੇ આરોਪ ਲਗਾਏ ਗਏ ਨੇ ਕਿ ਇਹਨਾਂ ਵੱਲੋਂ ਜਿਹੜੇ ਜਾਤੀ ਸੂਚਕ ਸ਼ਬਦਾਂ ਦਾ ਪ੍ਰਯੋਗ ਕੀਤਾ ਗਿਆ ਤੇ ਉਹਨਾਂ ਨੂੰ ਤਰ੍ਹਾਂ ਬਲੈਕ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਗਈ ਜੋ ਦੋਨਾਂ ਚੀਜ਼ਾਂ ਦੀ ਜਿਹੜੀ ਹੈਗੀ ਹੈਗੀ ਇਹ ਜਿਹੜੀ ਹੈਗੀ ਤਸਦੀਕ ਕੀਤੀ ਜਾ ਰਹੀ ਹੈਗੀ ਜੋ باندې ਕਾਨੂੰਨੀ ਕਾਰਵਾਈ ਹੋਵੇਗੀ ਉਹ ਪੂਰੀ ਤਰ੍ਹਾਂ ਉੱਤੇ ਕੀਤੀ ਜਾਵੇਗੀ ਤੇ ਮੈਂ ਸਾਰਿਆਂ ਨੂੰ ਆਸ਼ਵਾਸ਼ਣ ਦੇਣਾ ਚਾਹੁੰਦਾ ਕਿ ਪੁਲਿਸ ਹਮੇਸ਼ਾ ਹੀ ਮੀਡੀਆ ਦੇ ਨਾਲ ਹੈਗੀ ਹੈ ਤੇ ਜੋ ਬਿਲਕੁਲ ਇਸ ਮਾਮਲੇ ਦੀ ਨਿਰਪੱਖ ਜਾਂਚ ਕੀਤੀ ਜਾਵੇਗੀ ਤੇ ਜੈਸੀ ਸੂਰਤ ਹੋਵੇਗੀ ਵੈਸੀ ਕਾਰਵਾਈ ਕੀਤੀ ਜਾਵੇਗੀ ਤੇ ਮੇਰੇ ਵੱਲੋਂ ਵੀ ਜਿਹੜਾ ਇੱਥੇ ਪਹੁੰਚ ਕੇ ਜਿਹੜਾ ਹੈਗਾ ਰੰਜੀਤ ਜੇਲ ਪੱਤਰਕਾਰ ਨੇ ਤੇ ਬਾਕੀ ਹੋਰ ਪੱਤਰਕਾਰ ਭਾਈਚਾਰੇ ਨੂੰ ਮਿਲਿਆ ਗਿਆ ਤੇ ਉਹਨਾਂ ਨੂੰ ਆਸ਼ਵਾਸ਼ਣ ਦਵਾਇਆ ਗਿਆ ਕਿ ਜੋ ਜੋ ਵੀ ਇਸ ਦੇ ਵਿੱਚ ਸੱਚਾਈ ਹੋਊਗੀ ਉਹ ਕਾਰਵਾਈ ਕੀਤੀ ਜਾਵੇਗੀ ਧੰਨਵਾਦ